Ireland. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵਧੀਆ ਸਰ।
ਉਧਰ ਦੀਆਂ ਸੁੱਖੀਆਂ ਭਾਜੀ, ਜਾਣ ਦੀਆਂ ਵਾਪਸ।
ਪਹਿਲਾਂ ਉਧਰੋਂ ਇੱਧਰ ਆਉਣ ਦੀਆਂ ਸੁੱਖੀਆਂ ਸੀ।
ਹਾਂਜੀ, ਹੁਣ ਇੱਧਰੋਂ ਉਧਰ ਜਾਣ ਦੀਆਂ।
ਹੁਣ ਇੱਧਰੋਂ ਉਧਰ ਜਾਣ ਦੀਆਂ। ਓ ਮਾਈ ਗੌਡ, ਸਿਕਿਉਰਿਟੀ ਚੈੱਕ ਤੇ ਜੈਕਟ ਰਹਿ ਗਈ ਸੀ, ਭੱਜ ਕੇ ਲੈ ਕੇ ਆਇਆ। ਸੋ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ, ਨਵੇਂ ਦਿਨ ਤੇ ਨਵੇਂ ਟੂਰ ਦੇ ਉੱਤੇ। ਸੋ ਅੱਜ ਸਾਡਾ ਟੂਰ ਹੈਗਾ ਜੀ, ਇੱਥੋਂ ਸ਼ੁਰੂ ਕਰ ਰਹੇ ਹਾਂ UK Birmingham to Ireland Dublin. ਤੇ ਇਹਦਾ ਬਲੂਟੁੱਥ ਨਹੀਂ ਚੱਲਣ ਡਿਆ ਕਰਨ ਦਾ, ਤੇ ਕਰਨ ਭਾਟੀਆ ਸਾਹਿਬ ਆ ਗਏ ਨੇ ਤੇ ਹੁਣ ਇਹ ਸਾਨੂੰ ਡ੍ਰੌਪ ਕਰਨਗੇ Airport Birmingham ਦੇ, ਠੀਕ ਹੈ।
Bluetooth off.
30 ਮਿੰਟ ਦੀ ਡਰਾਈਵ ਹੈ ਇੱਥੋਂ ਤੇ ਇਹਨੂੰ ਛੱਡ ਕੇ ਜਾਣਾ ਪੈਣਾ ਇੱਥੇ। ਕੋਈ ਨਹੀਂ, ਅਗਲੀ ਵਾਰੀ ਲੈ ਕੇ ਜਾਵਾਂਗੇ, ਹਨਾ।
Bluetooth is now off. You will not have access to your phone or
ਤੇ ਕਰਨ ਸਾਹਿਬ ਭਾਟੀਆ ਸਾਹਿਬ ਨੂੰ ਹੋ ਗਏ ਨੇ ਇੱਥੇ ਤਕਰੀਬਨ 2-3 ਸਾਲ। ਸੋ Uk ਬਾਰੇ ਤੁਹਾਨੂੰ ਦੱਸਣ ਤੇ ਚਾਨਣਾ ਪਾਉਣਗੇ Uk ਬਾਰੇ। ਹਾਂਜੀ ਕਰਨ ਜੀ, ਕਿੱਦਾਂ ਲੱਗ ਰਿਹਾ Uk?
Uk ਬਹੁਤ ਵਧੀਆ ਜੀ, ਤੁਸੀਂ ਦੱਸੋ ਤੁਹਾਨੂੰ ਕਿੱਦਾਂ ਲੱਗ ਰਿਹਾ ਜੀ?
ਸਾਨੂੰ ਵਧੀਆ, ਆਪਣੀ
ਸਾਨੂੰ ਤੇ ਮਿੱਠੀ ਜੇਲ੍ਹ ਲੱਗ ਰਹੀ ਹੈ, ਨਾ ਛੱਡਣ ਤੇ ਦਿਲ ਕਰਦਾ ਏ ਤੇ ਨਾ ਰਹਿਣ ਤੇ ਦਿਲ ਕਰਦਾ ਏ ਜੀ।
ਨਾ ਰਹਿਣ ਤੇ ਕਰਦਾ, ਨਾ ਛੱਡਣ ਤੇ।
ਹਾਂਜੀ।
ਫਿਰ ਇਹਦਾ ਕੋਈ ਮਤਲਬ ਬਣਦਾ ਤੇ ਨਹੀਂ ਨਾ। ਚਲੋ ਵਧੀਆ, ਘਰਦਿਆਂ ਦੀ ਯਾਦ ਆਉਂਦੀ ਫਿਰ?
ਹਾਂਜੀ ਭਾਜੀ, ਬਹੁਤ ਯਾਦ ਆਉਂਦੀ ਹੈ ਜੀ ਘਰਦਿਆਂ ਦੀ।
ਕਦੋਂ ਮਾਰਨਾ?
ਪਰ ਘਰਦਿਆਂ ਨੂੰ ਮੇਰੀ ਨਹੀਂ ਆਉਂਦੀ, ਪਤਾ ਨਹੀਂ ਕਿਉਂ।
ਉਹ ਆਂਹਦੇ ਹੋਣੇ ਮਸਾਂ ਕੱਢਿਆ ਇੱਥੋਂ ਇਹਨੂੰ।
ਹਾਂਜੀ।
ਤੇ ਕਦੋਂ ਤੱਕ ਫਿਰ ਵਾਪਸੀ?
ਵਾਪਸੀ ਜਦੋਂ ਗੁਰੂ ਮਹਾਰਾਜ ਨੇ ਚਾਹਿਆ ਉਦੋਂ ਵਾਪਸ ਚੱਲ ਜਾਂਗੇ। ਪਹਿਲਾਂ ਤੇ ਜਿੰਨੀਆਂ ਸੁੱਖਣਾ ਪੈਂਡਿੰਗ ਪਈਆਂ, ਪਹਿਲਾਂ ਤਾਂ ਉਹ ਲਾਹਣੀਆਂ ਬਾਬਾ ਜੀ। ਅਜੇ ਤੱਕ ਸੁੱਖਣਾ ਨਹੀਂ ਲਾਹੀਆਂ, ਹਜੇ ਉਹ ਲਾਹ ਕੇ ਫੇਰ ਜਾਵਾਂਗੇ। ਹੁਣ ਉਧਰ ਦੀਆਂ ਸੁੱਖੀਆਂ ਭਾਜੀ, ਜਾਣ ਦੀਆਂ ਵਾਪਸ।
ਪਹਿਲਾਂ ਉਧਰੋਂ ਇੱਧਰ ਆਉਣ ਦੀਆਂ ਸੁੱਖੀਆਂ ਸੀ।
ਹਾਂਜੀ, ਹੁਣ ਇੱਧਰੋਂ ਉਧਰ ਜਾਣ ਦੀ।
ਹੁਣ ਇੱਧਰੋਂ ਉਧਰ ਜਾਣ ਦੀਆਂ। ਓਕੇ ਫਿਰ ਬ੍ਰਦਰ, ਆਪਾਂ ਹੁਣ ਜਹਾਜ਼ ਤੇ ਬਹਿਣਾ, ਜਿੱਦਾਂ ਲਾਈਕ ਸਿੰਘ, ਆਪਾਂ ਜਹਾਜ਼ ਤੇ ਬਹਿਣਾ ਹੁਣ, ਠੀਕ ਆ, Ireland ਜਾਣਾ ਆ। ਤੇ ਮਿਲਦੇ ਆ ਫਿਰ ਹੁਣ ਜਦੋਂ ਆਪਾਂ ਆਉਣਾ ਆ ਵਾਪਸ ਤੇ ਫਿਰ ਆਪਾਂ ਫਿਰ ਮਿਲਦੇ ਆ, ਠੀਕ ਆ। Okay, okay bro.
ਸੋ ਹਾਂਜੀ ਦੋਸਤੋ, Airport Birmingham ਵਾਲਾ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਵੱਡਾ ਆ ਤੇ Airport ਤੋਂ ਆਪਾਂ ਹੁਣ ਅੰਦਰ ਐਂਟਰ ਕਰਕੇ ਤੇ ਫਿਰ ਆਪਾਂ ਲੈਂਦੇ ਆ ਜੀ ਇੱਥੋਂ ਬੋਰਡਿੰਗ ਪਾਸ ਪਹਿਲਾਂ ਲੈਣਾ ਪੈਂਦਾ ਆ। ਬੋਰਡਿੰਗ ਪਾਸ ਲੈਣ ਤੋਂ ਬਾਅਦ ਕਰਦੇ ਆ ਜੀ ਆਪਾਂ ਜਰਨੀ ਸ਼ੁਰੂ Ireland ਦੀ।
ਸੋ ਹਾਂਜੀ ਦੋਸਤੋ, ਚੈੱਕ ਇਨ ਹੋ ਚੁੱਕਿਆ ਹੈ ਸਮਾਨ ਸਾਰਾ, 20 ਕਿਲੋ ਸਮਾਨ ਸੀ ਸਾਡਾ। ਤੇ I have a boarding pass ਤੇ ਹੁਣ ਆਪਾਂ ਚੱਲਦੇ ਆਂ ਗੇਟ ਨੰਬਰ। ਸੋ ਹਾਂਜੀ ਦੋਸਤੋ, ਸਿਕਿਉਰਿਟੀ ਚੈੱਕ ਵੀ ਹੋ ਚੁੱਕੀ ਆ। ਹੁਣ ਗੇਟ ਨੰਬਰ 55 ਤੇ ਆਪਣਾ ਲੱਗਾ ਹੋਇਆ ਡਬਲਿਨ ਵਾਲਾ ਪਲੇਨ ਤੇ ਏਅਰਲਾਈਨ ਆਪਣੀ ਹੈਗੀ ਆ ਰਿਆਨ ਏਅਰ। ਤੇ ਆਓ ਚੱਲਦੇ ਆਂ ਫਿਰ ਜਹਾਜ਼ ਦੇ ਅੰਦਰ।
ਸੋ ਇਹ ਹੈ ਜੀ Birmingham ਦਾ Airport, ਜਿੱਥੋਂ ਅਸੀਂ Fly ਕਰਨਾ ਆ ਜੀ। Birmingham ਟੂ ਡਬਲਿਨ ਜਾ ਰਹੇ ਹਾਂ ਜੀ ਆਪਾਂ ਆਪਣੇ ਗੇਟ ਨੰਬਰ ਤੇ।
Ready to fly. Oh my God, security check ਤੇ ਜੈਕਟ ਰਹਿ ਗਈ ਸੀ, ਭੱਜ ਕੇ ਲੈ ਕੇ ਆਇਆ। ਸੀਟ ਨੰਬਰ ਲੱਭਦੇ ਆ ਜਹਾਜ਼ 'ਚ। ਹਾਂਜੀ, ਲੱਭੀ ਨਹੀਂ ਸੀਟ?
ਲੱਭ ਗਈ, ਲੱਭ ਗਈ ਭਾਜੀ।
ਬੈਠੋ ਫਿਰ।
15A। ਆ ਜਾਓ, ਇੱਥੇ ਇਕੱਠੇ ਬਹਿੰਦੇ ਆਂ।
ਨਹੀਂ, it's okay, I'm fine. ਸੋ ਹਾਂਜੀ ਦੋਸਤੋ, ਸੀਟ ਮਿਲ ਚੁੱਕੀ ਆ, ਪਰ ਥੱਕ ਗਿਆ, ਪਸੀਨਾ ਆ ਗਿਆ। ਇੱਕ ਜੈਕਟ ਰਹਿ ਗਈ ਸੀ ਉੱਥੇ ਆਪਣੀ।
Gonna be a little bit turbulent on departure just until we get above these fresh to strong gusting winds later on. It'll be better in
ਸੋ ਦੋਸਤੋ, ਜਹਾਜ਼ ਵਿੱਚ ਬੈਠਣ ਤੋਂ ਬਾਅਦ ਕਰ ਦਿੰਦੇ ਆ ਜੀ ਸਫ਼ਰ ਆਪਾਂ ਸ਼ੁਰੂ, Fly. ਇਹ ਸਾਡੀ 1 ਘੰਟੇ ਦੀ ਫਲਾਈਟ ਆ ਜੀ UK Birmingham to Dublin Ireland ਦੇ ਵਿੱਚ, ਤੇ ਬਹੁਤ ਹੀ ਜਲਦੀ ਜਿਹੜਾ ਇਹ ਸਫ਼ਰ ਜਿਹੜਾ ਆ ਖਤਮ ਹੋ ਜਾਂਦਾ ਆ, ਕਿਉਂਕਿ ਬਿਲਕੁਲ ਨਜ਼ਦੀਕ ਪੈਂਦਾ ਆ Uk ਦੇ ਨਾਲ ਬਿਲਕੁਲ Ireland, ਤੇ ਇਸ ਕਰਕੇ ਇਹ ਸਫ਼ਰ ਦੇ ਵਿੱਚ ਜਿਹੜੀ ਜ਼ਿਆਦਾ ਥਕਾਵਟ ਵੀ ਨਹੀਂ ਆ ਤੇ ਬੜਾ ਹੀ ਵਧੀਆ ਜਿਹੜਾ ਸਫ਼ਰ ਸੀਗਾ। ਜਿੰਨਾ ਚਿਰ ਨੂੰ ਬੰਦਾ ਸੈੱਟ ਹੋ ਕੇ ਬੈਠਦਾ ਆ ਤੇ Ireland ਆਪਾਂ ਪਹੁੰਚ ਜਾਂਦੇ ਆ ਜੀ 1 ਘੰਟੇ ਦੇ ਵਿੱਚ ਵਿੱਚ। ਤੁਸੀਂ ਦੇਖ ਸਕਦੇ ਹੋ ਬੱਦਲਾਂ ਦਾ ਖੂਬਸੂਰਤ ਨਜ਼ਾਰਾ ਤੇ Ireland ਜਿਹੜਾ ਆ ਉੱਪਰੋਂ ਸਾਨੂੰ ਇਸ ਤਰ੍ਹਾਂ ਦਾ ਕੁਝ ਨਜ਼ਰ ਆਉਂਦਾ ਆ। ਚਾਰੇ ਪਾਸੇ ਸਮੁੰਦਰ, ਚਾਰੇ ਪਾਸੇ Ireland ਦੇ ਜਿਹੜਾ ਆ ਉਹ ਪਾਣੀ ਆ। ਬਹੁਤ ਹੀ ਖੂਬਸੂਰਤ ਨਜ਼ਾਰਾ ਹੈ ਜੀ। ਲਓ ਵੀ ਦੋਸਤੋ, ਜਹਾਜ਼ ਜਿਹੜਾ ਆ ਲੈਂਡ ਕਰ ਚੁੱਕਿਆ ਆ ਜੀ Ireland ਦੇ ਵਿੱਚ ਤੇ ਇੱਥੋਂ ਦੀ ਖੂਬਸੂਰਤੀ ਜਿਹੜੀ ਆ ਉਹ ਤੁਹਾਨੂੰ ਅੱਖਾਂ ਨਾਲ ਅਸੀਂ ਬਿਆਨ ਨਹੀਂ ਕਰ ਸਕਦੇ।
ਸੋ ਹਾਂਜੀ ਦੋਸਤੋ, ਫਾਈਨਲੀ ਪਹੁੰਚ ਚੁੱਕੇ ਆ ਜੀ Ireland. ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਸਰ। ਤੇ ਪਹੁੰਚ ਗਏ ਜੀ ਇਸ ਟਾਈਮ Ireland. ਵੈਦਰ ਸੇਮ Uk ਵਰਗਾ ਆ ਤੇ ਆਪਣਾ ਪੰਜਾਬੀ ਭਰਾ ਵੀ ਮਿਲ ਪਿਆ ਤੇ ਲੱਗੀਆਂ ਹੋਈਆਂ ਨੇ ਬਹਾਰਾਂ। ਸੋ ਦੋਸਤੋ, ਹੁਣੇ ਜਿਨ੍ਹਾਂ ਨੂੰ ਆਪਾਂ ਮਿਲੇ ਆ, ਮੈਂ ਥੋੜਾ ਵੀਡੀਓ ਬਣਾਉਣ 'ਚ ਬਿਜ਼ੀ ਸੀਗਾ, ਸੋ ਮੈਂ ਤੁਹਾਨੂੰ ਦੱਸਦਾ ਕਿ ਉਹੀ ਪਾਇਲਟ ਸੀਗੇ ਔਰ ਸਾਡੇ ਪੰਜਾਬੀ ਭਰਾ, ਮੁਸਲਿਮ ਭਰਾ, ਤੇ ਸੈਲਿਊਟ ਆ ਜਿਹੜੇ ਲੋਕ ਇਦਾਂ ਕਰਦੇ ਨਾ ਇੱਕ ਦੂਜੇ ਦੇ ਨਾਲ, ਜਾਤ ਪਾਤ, ਦੇਸ਼ਾਂ ਦੇ ਨਾਲ। I hate this people. ਮਾਨਸ ਕੀ ਜਾਤ ਸਭੈ ਏਕੇ ਹੀ ਪਹਿਚਾਨਬੋ। ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੀ ਇੱਕ ਕਾਇਨਾਤ ਦੇ ਵਿੱਚ ਰਹਿ ਰਹੇ ਆ। ਸੋ ਇਸ ਕਰਕੇ ਮੁਹੱਬਤ ਕਰੋ, ਪਿਆਰ ਕਰੋ ਸਾਰਿਆਂ ਨੂੰ। ਸੋ ਦੋਸਤੋ, ਹੁਣ ਮੈਨੂੰ ਲੱਗਦਾ ਹੈ ਕਿ ਜਿਹੜਾ ਸਮਾਨ ਆ ਉਹ ਥੋੜ੍ਹੀ ਦੂਰ ਆ ਤੇ ਆਪਾਂ ਨੂੰ ਬੱਸ ਵਗੈਰਾ ਤੇ ਲੈ ਕੇ ਜਾਣਗੇ, ਕਿਉਂਕਿ ਆਪਾਂ ਆਪਣੇ ਬੈਗ ਲੈਣੇ ਆ। ਤੇ ਉਸ ਤੋਂ ਬਾਅਦ ਸਾਡੇ ਚੀਮਾ ਸਾਹਿਬ ਜੀ, ਸਾਡੇ ਭਰਾ ਜਿਹੜੇ ਉਹ ਲੈਣ ਵਾਸਤੇ ਸਾਨੂੰ ਆ ਚੁੱਕੇ ਨੇ। ਹਾਂਜੀ ਸੁਰਿੰਦਰ ਸਿੰਘ ਜੀ, ਲੱਗ ਗਈ ਫਿਰ ਸਟੈਂਪ?
ਮੈਂ ਕਹਿੰਦਾ ਵੇਖੋ, ਹਰੇ ਰੰਗ ਦੀ ਲੱਗੀ ਜੇ ਬੜੀ ਵੱਡੀ।
ਲਓ ਜੀ, ਸਟੈਂਪ ਲੱਗ ਗਈ ਹੈ Ireland.
Ireland ਦੀ।
ਤੇ ਹੁਣ ਆਪਾਂ ਬੈਗ ਕਲੈਕਟ ਕਰਦੇ ਆ। ਆ ਜਾਂਦਾ ਆ ਹਾਰਮੋਨੀਅਮ ਆਉਣਾ ਆਪਣਾ ਹੁਣ ਇੱਥੇ।
ਸੋ ਹਾਂਜੀ, Airport ਤੋਂ ਨਿਕਲਣ ਤੋਂ ਬਾਅਦ ਹੀ ਸਾਡੇ ਪਰਮ ਮਿੱਤਰ ਚੀਮਾ ਸਾਹਿਬ ਮੇਰੇ ਕਾਦੀਆਂ ਤੋਂ ਤੇ ਗੁਰਪ੍ਰੀਤ ਸਿੰਘ ਵੀਰ ਜੀ ਦਿੱਲੀ ਤੋਂ, ਉਹ ਸਾਨੂੰ ਲੈਣ ਵਾਸਤੇ ਆਏ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਥੋੜ੍ਹੀ ਬਹੁਤੀ ਭੁੱਖ ਲੱਗ ਚੁੱਕੀ ਆ ਤੇ ਵੀਰ ਹੋਣੀ ਕਹਿੰਦੇ ਆ ਛਕਦੇ ਆ ਕੁਛ ਨਾ ਕੁਛ।
ਸੋ ਦੋਸਤੋ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਮੇਰੇ ਨਾਲ ਦੇ ਜਿਹੜੇ ਆ ਚਾਹ ਤੋਂ ਬਿਨਾਂ ਨਹੀਂ ਰਹਿ ਸਕਦੇ। ਸੋ ਇਸ ਕਰਕੇ ਆਪਾਂ ਰਸਤੇ 'ਚ ਖਲੋ ਕੇ ਥੋੜ੍ਹੀ ਬਹੁਤੀ ਚਾਹ ਤੇ ਨਾਲ ਥੋੜ੍ਹੀ ਬਹੁਤੀ ਪੇਟ ਪੂਜਾ ਕਰਨ ਤੋਂ ਬਾਅਦ ਅੱਗੇ ਦਾ ਸਫ਼ਰ ਸ਼ੁਰੂ ਕਰਦੇ ਹਾਂ ਜੀ, ਕਿਉਂਕਿ ਜਿੱਥੇ ਸਾਡਾ ਸਟੇ ਆ ਉਹ ਤਕਰੀਬਨ ਰਸਤਾ ਜਿਹੜਾ ਆ 2-2.5 ਘੰਟੇ, ਮਤਲਬ ਡਬਲਿਨ ਤੋਂ ਜਿਹੜਾ ਆਪਾਂ ਐਥਲੋਨ ਜਾਣਾ ਸੀਗਾ ਔਰ ਐਥਲੋਨ ਦਾ ਰਸਤਾ ਡਬਲਿਨ ਤੋਂ 2-2.5 ਘੰਟੇ ਦੀ ਡਰਾਈਵ ਆ। ਸੋ ਬਹੁਤ ਹੀ ਜ਼ਿਆਦਾ ਡਿਫਰੈਂਟ ਆ, ਤੁਸੀਂ ਦੇਖ ਸਕਦੇ ਹੋ ਸੜਕਾਂ ਦਾ ਨਜ਼ਾਰਾ Uk ਨਾਲੋਂ ਬਿਲਕੁਲ ਡਿਫਰੈਂਟ।
ਸੋ ਹਾਂਜੀ ਦੋਸਤੋ, ਪਹੁੰਚ ਚੁੱਕੇ ਹਾਂ ਜੀ Ireland ਤੇ ਸਾਡੇ ਚੀਮਾ ਸਾਹਿਬ ਜੀ ਆਏ ਨੇ ਲੈਣ ਵਾਸਤੇ ਤੇ ਨਾਲ ਗੁਰਪ੍ਰੀਤ ਭਾਜੀ ਦਿੱਲੀ ਤੋਂ, ਤੇ ਇਹਨਾਂ ਦਾ ਬਹੁਤ ਧੰਨਵਾਦ। ਤੇ ਮਾਣ ਵਾਲੀ ਗੱਲ ਇਹ ਆ ਵੀ ਇੰਨੀ ਦੂਰ ਇੰਨੀਆਂ ਕੰਟਰੀਆਂ ਦੇ ਵਿੱਚ ਵੀ ਸਾਡੇ ਪੰਜਾਬੀ ਜਿਹੜੇ ਨੇ ਉਹ ਆਣ ਕੇ ਤੇ ਆਪਣੀ ਪਗੜੀ ਦੀ ਸ਼ਾਨ ਉੱਚੀ ਕਰ ਰਹੇ ਨੇ ਤੇ ਕਿਰਤ ਕਰਕੇ ਆਪਣੇ ਪਰਿਵਾਰ ਚਲਾ ਰਹੇ ਨੇ। ਕਿਉਂ ਚੀਮਾ ਸਾਹਿਬ?
ਬਿਲਕੁਲ ਜੀ, ਬਿਲਕੁਲ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਦਾ ਵੀ, ਸਾਰਿਆਂ ਦਾ।
Thank you. ਵਾਹ, ਦੇਖੋ ਦੋਸਤੋ, ਐਥਲਨ Ireland ਦਾ ਨਜ਼ਾਰਾ, ਇੱਥੋਂ ਦੀ ਸ਼ਾਂਤੀ ਤੇ ਸਾਫ਼ ਸਫਾਈ, ਵੈਰੀ ਨਾਈਸ, ਬਿਊਟੀਫੁਲ।
ਕਰਦੇ ਹਾਂ ਜੀ ਅਗਲੀ ਸਵੇਰ ਦੇ ਵਿੱਚ ਨਾਸ਼ਤਾ, ਸਵੇਰ ਦਾ ਪ੍ਰਸ਼ਾਦਾ ਪਾਣੀ ਜੋ ਸਤਿਕਾਰਯੋਗ ਭੈਣ ਨੇ ਸਾਡੇ ਵਾਸਤੇ ਬਣਾਇਆ ਸੀਗਾ। ਆਲੂ ਵਾਲੇ ਪਰਾਂਠੇ ਜਿਹੜੇ ਆ ਸਵੇਰੇ ਸਵੇਰੇ ਸਰਦੀਆਂ ਵਿੱਚ ਬਹੁਤ ਮਜ਼ਾ ਆਉਂਦਾ ਸੀ ਤੇ ਸਾਨੂੰ ਲਾਈਕ ਘਰ ਵਰਗਾ ਜਿਹੜਾ ਫੀਲ ਸੀਗਾ ਉਹ ਮਿਲਿਆ। ਤੇ ਸ਼ਬਦ ਕੀਰਤਨ ਵੀ ਸਾਡਾ ਕੀਰਤਨ ਜਿਹੜਾ ਸ਼ਹੀਦਾਂ ਸਾਹਿਬ ਦਾ, ਉਹ ਵੀ ਅਸੀਂ ਸਰਵਣ ਕਰ ਰਹੇ ਸੀ YouTube ਦੇ ਉੱਪਰ। ਔਰ ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਫਿਰ ਅਸੀਂ ਤਿਆਰ ਹੋਣਾ ਸੀ ਜੀ ਉੱਥੋਂ ਦੇ ਪ੍ਰੋਗਰਾਮ ਵਾਸਤੇ ਗੁਰਬਾਣੀ ਕੀਰਤਨ ਲਈ।
ਸੋ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਸਾਡਾ ਅੱਜ ਦਾ ਟੂਰ ਜੋ ਰੂਟੀਨ ਵਾਈਜ਼ ਚੱਲ ਰਿਹਾ ਹੈ ਜੀ Ireland ਦਾ। ਸੋ ਅੱਜ ਅਸੀਂ ਹੈਗੇ ਆ ਜੀ ਐਥਲੋਨ ਸਿਟੀ ਦੇ ਵਿੱਚ ਤੇ ਐਥਲੋਨ ਸਿਟੀ 'ਚ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਸਮਾਗਮ ਹੈ। ਤਕਰੀਬਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮ ਜਿਹੜਾ ਅੱਜ ਐਥਲਨ 'ਚ, ਤੇ ਉਸ ਤੋਂ ਬਾਅਦ ਕੌਰਕ ਦੇ ਵਿੱਚ ਆ ਪਰਸੋਂ, ਤੇ ਫਿਰ ਡਬਲਿਨ ਔਰ Ireland ਦੇ ਵਿੱਚ। ਸੋ ਆਓ ਰਲ ਮਿਲ ਕੇ ਕਰਦੇ ਹਾਂ ਜੀ ਦਰਸ਼ਨ ਤੇ ਲੈਂਦੇ ਹਾਂ ਪੂਰੇ ਟੂਰ ਦਾ ਨਜ਼ਾਰਾ। ਸੋ ਹਾਂਜੀ ਸੰਗਤ ਜੀ, ਅੱਜ ਦਾ ਪ੍ਰੋਗਰਾਮ ਹੈਗਾ ਜੀ ਐਥਲਨ ਦੇ ਵਿੱਚ ਤੇ ਗੁਰਪ੍ਰੀਤ ਵੀਰ ਜੀ ਲੈ ਕੇ ਜਾ ਰਹੇ ਨੇ ਹੁਣ ਗੁਰਦੁਆਰਾ ਸਾਹਿਬ। ਉੱਥੇ ਕਰਦੇ ਹਾਂ ਆਪਾਂ ਰਲ ਮਿਲ ਕੇ ਗੁਰੂ ਦੇ ਨਾਲ ਗੁਰੂ ਸਾਹਿਬ ਦੇ ਦਰਸ਼ਨ ਤੇ ਕੀਰਤਨ ਦੀ ਹਾਜ਼ਰੀ ਭਰਦੇ ਹਾਂ। ਉਸ ਤੋਂ ਬਾਅਦ ਫਿਰ ਟੂਰ ਜਾਰੀ ਰੱਖਦੇ ਹਾਂ ਜੀ।
ਸੋ ਦੋਸਤੋ, ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਕਿਉਂਕਿ ਅਸੀਂ ਅਗਲੇ 15 ਡੇਜ਼ ਇਸ Ireland Country ਦੇ ਵਿੱਚ ਹੈਗੇ ਹਾਂ ਤੇ ਇੱਥੋਂ ਦੇ ਪਰਿਵਾਰਾਂ ਦੇ ਨਾਲ ਤੁਹਾਨੂੰ ਸਾਰਿਆਂ ਨਾਲ ਮਿਲਾਵਾਂਗੇ, ਇੱਥੋਂ ਦੇ ਕਲਚਰ, ਇੱਥੋਂ ਦਾ ਵਪਾਰ, ਰਹਿਣ ਸਹਿਣ ਅਤੇ ਵੈਦਰ ਤੇ ਇੱਥੋਂ ਦੀਆਂ ਵਧੀਆ ਵਧੀਆ ਲੋਕੇਸ਼ਨਾਂ, ਕਿਉਂਕਿ ਇਹ ਇੱਕ Hidden ਪਲੇਸ ਇਸ ਨੂੰ ਆਖਿਆ ਜਾਂਦਾ, Hidden Country ਆਖਿਆ ਜਾਂਦਾ Ireland ਨੂੰ। ਲੋਕੇਸ਼ਨਾਂ, ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਸਾਰੀਆਂ ਦਿਖਾਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।